ਵਾਹਿਗੁਰੂ ਜੀ ਮਿਹਰ ਕਰਨ, ਮਿਹਰ ਭਰਿਆ ਹੱਥ ਰੱਖੇ। ਵੇਖ ਲਓ, ਗੜੇਮਾਰੀ ਹੋਣ ਡਈ, ਗੜੇਮਾਰੀ। ਗੜੇ ਪੈਂਦਾ ਆਪਣੇ ਪਿੰਡ ਧਧਾਣਾ। ਕੋਈ ਪਤਾ ਨਹੀਂ ਰੱਬ ਕਿਹੜਾ ਰੰਗਾਂ ਚ ਰਾਜੀ ਆ। ਬਾਕੀ ਤੁਸੀਂ ਆਪ ਹੀ ਵੇਖ ਲਓ, ਵੇਖ ਲਓ ਤੁਸੀਂ। ਸੋਮਵਾਰ ਮਸ਼ੀਨ ਲੱਗਣੀ ਸੀ ਤੇ ਆਹ ਵੇਖ ਲਓ, ਕਣਕਾਂ ਖਲੋਤੀਆਂ ਪਈਆਂ ਨੇ, ਕਣਕਾਂ ਖਲੋਤੀਆਂ ਨੇ ਤੇ ਬਾਕੀ ਤੁਸੀਂ ਵੇਖ ਲਓ ਵੱਜਦੇ ਗੜੇ। ਵਾਹਿਗੁਰੂ ਜੀ, ਆਹ ਵੇਖ ਲਓ, ਕਣਕਾਂ ਵੇਖ ਲਓ ਪੱਕੀਆਂ ਪਈਆਂ ਨੇ, ਮੀਂਹ ਵੰਜਿਆ। ਵਾਹਿਗੁਰੂ ਜੀ ਮਿਹਰ ਕਰਨ। ਅੱਜ ਅਠਾਰਾਂ ਅਪ੍ਰੈਲ ਹੋਈ ਆ ਤਰੀਕ ਤੇ ਦੁਪਹਿਰ ਦੇ ਪੌਣੇ ਤਿੰਨ ਦਏ ਆ ਵੱਜ, ਦੋ ਵੱਜ ਕੇ ਚਾਲੀ ਚਾਲੀ ਮਿੰਟ ਹੋਏ ਆ। ਤੇ ਕੋਈ ਪਤਾ ਹੀ ਇੱਧਰੋਂ ਬੱਦਲ ਆ ਹੀ ਲੈਂਦੇ ਪਾਸਿਓਂ, ਆਪਣੇ ਲੰਘੇ ਤੇ ਬੱਦਲ ਆਈ ਦੋ ਕੁ ਵਜੇ ਤੇ ਅੱਧੇ ਘੰਟੇ ਬਾਅਦ ਨੂੰ ਫਿਰ ਹਵਾ ਚੱਲਣ ਲੱਗ ਪਈ। ਤੇ ਹੁਣ ਤੁਸੀਂ ਦੇਖ ਹੀ ਸਕਦੇ, ਤੁਹਾਡੇ ਸਾਹਮਣੇ ਹੀ ਆ। ਨਾ ਨਾ ਗੜੇ ਦੇ ਵਜੇ ਵੱਜਣ ਡਏ ਗੜੇ। ਦੇਖ ਲਓ, ਗੜੇਮਾਰੀ ਹੋਣ ਡਈ ਆ, ਗੜੇਮਾਰੀ ਹੋਣ ਡਈ ਆ। ਆਹ ਵੇਖ, ਆਹ ਵੀ ਗੜੇ ਵੱਜੇ। ਰੱਬ ਪਤਾ ਨੀ ਕਿਹੜੇ ਰੰਗਾਂ 'ਚ ਰਾਜੀ ਆ, ਤੁਸੀਂ ਆਪ ਹੀ ਵੇਖ ਲਿਓ। ਅੱਜ ਹੋਈ ਅਠਾਰਾਂ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਥੇ ਕਿੱਥੇ ਗੜੇਮਾਰੀ ਹੋਈ ਆ। ਆਪਣਾ ਹੈਗਾ ਪੱਤੀ ਏਰੀਆ ਹੈ, ਤਰਨਤਾਰਨ ਜ਼ਿਲ੍ਹੇ 'ਚ ਪੈਂਦਾ ਤੇ ਪਿੰਡ ਆਪਣਾ ਧਧਾਣਾ ਨਾ, ਲਾਗੇ ਝਹੀਰ ਪਿੰਡ ਵਾ ਧਧਾਣਾ ਤੇ ਆ ਲਾਗੇ ਇਹਦਾ ਘਿਆਲਾ ਵਾ, ਤਿੰਨ ਕਿਲੋਮੀਟਰ ਘਿਆਲਾ। ਇਹ ਤੀ ਦਸ ਦਸ ਦਿਨ ਫਿਰ ਲੇਟ ਹੋਈ ਆ ਕਣਕ, ਕੀ ਪਤਾ ਛਿੱਕੇ ਬਚੇ ਤੇ ਨਹੀਂ ਬਚੀ। ਗੜੇਮਾਰੀ ਹੋਈ ਹੋਈ, ਤੁਸੀਂ ਦੇਖ ਹੀ ਜਾਂਦੇ।
ਵਾਹਿਗੁਰੂ ਮਿਹਰ ਕਰਨ। ਬਾਕੀ ਰੱਬ ਹੀ ਜਾਣਦਾ ਦਾ ਵੀ ਆਪਾਂ ਤੇ ਕਹਿ ਸਕਦੇ ਹਾਂ।